ਜਾਣਾ ਭਾਜੀ ਇਹ ਕੀ ਕਰ ਰਹੇ ਨਹੀਂ ਆ ਜੋ ਧਾਰ ਘਟਿਓਣਾ ਆ ਪਰੇ ਕੀ ਹਾਲ ਕੀ ਇਹ ਸਾਡੇ ਸਕੂਲ ਦੇ ਮੈਡਮ ਹੀ ਜੋਤੀ ਮੈਡਮ ਸ੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਨੇ ਹਾਂਜੀ ਇਹ ਕਲਰਕ ਹੈ ਸਾਡੇ ਸਕੂਲ ਜੋਤੀ ਮੈਡਮ ਸ ਇਹ 2:00 ਵਜੇ ਦੇ ਕਰੀਬ ਸਕੂਲ ਤੋਂ ਨਿਕਲੇ ਆ ਸਵਾ 2 ਦੇ ਲਾਗੇ ਇਹਨਾਂ ਦੇ ਮੱਲੀਆਂ ਦੇ ਥੋੜਾ ਅੱਗੇ ਆ ਕੇ ਟਾਲੀ ਇਹਨਾਂ ਨੂੰ ਸਾਈਡ ਮਾਰ ਕੇ ਤੇ ਉੱਥੇ ਡਿੱਗ ਗਈ ਹੈ ਤੇ ਮੌਕੇ ਤੇ ਇਹਨਾਂ ਦੀ ਮੌਤ ਹੋ ਗਈ। ਨਾਲ ਗੁਸਤੀ ਮੈਡਮ ਕੌਰ ਦੂਸਰੇ ਮੈਡਮ ਸੀ ਦਿਵਿੰਦਰ ਕੌਰ ਮੈਡਮ ਉਹਨਾਂ ਦੇ ਵੀ ਸਿਰ ਤੇ ਸਾੜ ਲੱਗੀ ਹੋਈ ਹੈ ਕਾਫੀ ਗੰਭੀਰ ਸੱਟ ਹੈ। ਉਹ ਵੀ ਇਸ ਟਾਈਮ ਹਸਪੀਟਲ ਦੇ ਵਿੱਚ ਪੁਲਸ ਆਈ ਹੈ। ਹਾਂਜੀ ਸਰ ਪੁਲਸ ਆਈ ਹੈ। ਮੰਗ ਕਰਦੇ ਹਾਂ। ਹਾਂਜੀ ਅਸੀਂ ਇਹੀ ਮੰਗ ਕਰਦੇ ਕਿ ਇਨਸਾਫ ਦਵਾਇਆ ਜਾਵੇ। ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਟਰਾਲੀ ਵਾਲੇ ਕੌਣ ਸੀ ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਿਉਂਕਿ ਇਹਨਾਂ ਦੇ ਛੋਟੇ-ਛੋਟੇ ਬੱਚੇ ਸੀ ਠੀਕ ਹੈ ਬੱਚਿਆਂ ਨੂੰ ਬਿਨਾ ਮਤਲਬ ਮਾਵਾ ਤੇ ਬਿਨਾ ਤੁਹਾਨੂੰ ਪਤਾ ਬੱਚਿਆਂ ਲੱਗੀ ਗਾ ਲੋ ਕੀ ਗੱਲ ਹੋਈ ਐਕਸੀਡੈਂਟ ਹੋ ਗਿਆ ਜੀ 94 ਦੇ ਕੋਲੇ ਸੜਕ ਰੋਈ ਦੇ ਕੋਲ ਚਹਾਣਾ ਦੇ ਵਿਚਕਾਰ ਟਰਾਲੀ ਵਾਲਾ ਕੋਈ ਸਾਈਡ ਮਾਰ ਕੇ ਮਤਲਬ ਇਹਨਾਂ ਨੂੰ ਸੁੱਟ ਗਿਆ ਥੱਲੇ ਦੇ ਕੇ ਉੱਥਲ ਗਿਆ ਮਤਲਬ ਉਹਨਾਂ ਦੀ ਮੌਤ ਇਹ ਸਕੂਲ ਤੋਂ ਮੱਲੀਆਂ ਸਕੂਲ ਜਾਂਦੇ ਜੀ ਮਲੀਆਂ ਸਕੂਲ ਇਥੇ ਜਾਂਦੇ ਤੇ ਉੱਥੋਂ ਛੁੱਟੀ ਹੋਣ ਦੇ ਬਾਅਦ ਘਰ ਨੂੰ ਆ ਰਹੇ ਕਿੱ데 ਜਾਣਗੇ ਇਹ ਕਿ ਇੱਕ ਨਾਲ ਮੈਡਮ ਸਨ ਕਿ ਜੋਤੀ ਮੈਡਮ ਸੀ ਇੱਕ ਨਾਲ ਇਹਨਾਂ ਦੇ ਹੋਰ ਮੁੱਛਲਾਂ ਤੋਂ ਹੀ ਮੈਡਮ ਉਹ ਠੀਕ ਹੈ ਹਾਂਜੀ ਉਹਨਾਂ ਦੇ ਵੀ ਸੱਟਾਂ ਲੱਗੀਆਂ ਜੀ ਕਾਫੀ ਪੁਲਸ ਆਈ ਪੁਲਸ ਆਈ ਜੀ ਬਾਅਦ ਵਿੱਚ ਕਾਫੀ ਟਾਈਮ ਬਾਅਦ ਚਾਹੀਏ ਮਹ ਲੋ ਅੱਧੇ ਤੋਂ ਅੱਧੇ ਘੰਟੇ ਦੇ ਬਾਅਦ ਪੁਲ ਸਾਰੇ ਆਏ ਟਰਾਲੀ ਵਾਲਾ ਮਤਲਬ ਥੋੜਾ ਇਦਾਂ ਸਾਈਡ ਲਾ ਕੇ ਚਲਾ ਗਿਆ ਪਤਾ ਹੀ ਨਹੀਂ ਲੱਗਾ ਕਿੱ데 ਕਿੱਥੇ ਕਿੱਥੇ ਬਾਕੀ ਅਈ ਇਹੋ ਰਿਕੁਐਸਟ ਕਰਨ ਦੇ ਪੁਲਿਸ ਵਾਲਿਆਂ ਵਾਲੇ ਮੁਲਾਜ਼ਮਾਂ ਕੀ ਕਿ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਬੱਚੇ ਛੋਟੇ ਛੋਟੇ ਬੱਚੇ ਨੇ ਇਹਨਾਂ ਦੇ ਪਰਿਵਾਰ ਚ ਕਿੰਨੇ ਬੱਚੇ ਪਰਿਵਾਰ ਚ ਇੱਕ ਲੜਕੀ ਇੱਕ ਲੜਕਾ ਦੋਨੋਂ ਬੱਚੇ ਕੀ ਮੰਗ ਕਰਦੇ ਮੰਗ ਕਰਦੀ ਸਰ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਬੱਚੇ ਛੋਟੇ ਨੇ ਘਰ ਵਿੱਚ ਹੋਰ ਵੀ ਕੋਈ ਵੀ ਨਹੀਂ ਇਹੀ ਇਹਨਾਂ ਦਾ ਹੀ ਮਾ ਰੋਟੀ ਪਾਣੀ ਦਾ ਹੈਗਾ ਹੀ ਆਸਰਾ ਇਹਨਾਂ ਦਾ ਜੋ ਕੇ ਸਰਵਿਸ ਕਰਦੇ ਉਹਨਾਂ ਦਾ ਇਹਨਾਂ ਦੇ ਹਸਬੰਦ ਜਿਹੜੇ ਉਹ ਵੀ ਮਜ਼ਦੂਰੀ ਕਰਦੇ ਨੇ ਉਹ ਗੱਡੀ ਤੇ ਜਾਂਦੇ ਟਰੱਕ ਤੇ ਡਰਾਈਵਰੀ ਕਰਦੇ। ਇਸ ਟਾਈਮ ਤੇ ਉਹ ਵੀ ਨਹੀਂ ਇੱਥੇ ਆਗੇ। ਹਾਂਜੀ। ਆਂ ਉੱਥੇ ਲੱਗੇ, ਟਾਂਗਰੇ ਲੱਗੇ ਕੀ ਇਕ ਟਾਂਗਰੇ। ਉਹ ਜੀ ਦੋ ਟੀਚਰਾਂ ਆਂ ਮੱਲੀਆਂ ਸਕੂਲ ਚ ਪੜ੍ਹ ਉਹਨੇ ਗਏ ਆਂ। ਅੱਛਾ। ਤੇ ਉਹ ਆਪਣੇ ਪਿੰਡ ਟਾਂਗਰੇ ਨੂੰ ਜਾ ਰਹੀਆਂ ਆਂ। ਅੱਛਾ। ਤੇ ਇੱਕ ਜੋਤੀ ਦੀ ਮੌਕੇ ਤੇ ਮੌਤ ਹੋ ਗਈ ਆ। ਤੇ ਦਵਿੰਦਰ ਕੌਰ ਜਿਹੜੀ ਉਹ ਫਟੜਿਆ ਸੀ ਰੀਸ ਹਸਤਾ ਰਿਆ। ਐਗਜ਼ੈਕਟ ਕੀ ਸੀ ਨਾ। ਐਕਸੀਡੈਂਟ ਅਣਪਛਾਤੇ ਟਰੈਕਟਰ ਵਾਲੇ ਨਾਲ ਪੈਸ਼ਾਨੀ ਟਰੈਕਟਰ ਵਾਲੇ ਦੀ ਨਹੀਂ ਕਿਤੇ ਟਰੈਕਟਰ ਵਾਲੇ ਦਾ ਕਸੂਰ ਹੀ ਹੈ ਇਹ ਤੇ ਕੀ ਇਹ تین ਮਾਮਲਾ ਦਰਜ ਕਰ ਰਹੇ ਹੋ ਅਸੀਂ 304ਏ ਦਾ ਪਰਚਾ ਦਰਜ ਕਰਦੇ ਐਕਸੀਡੈਂਟ ਦਾ ਤਾਂ ਜਿਹੜੀ ਦੂਸਰੀ ਕਿੱਥੇ ਜਖਮੀ ਜਿਹੜੀ ਦੂਸਰੀ ਚਰੋਗੀ ਕਿਤੇ ਘੜਿਆ ਗੁਰਨਾਣ ਕਸਤਾ ਉਹ ਠੀਕ ਹੈ ਨਾ ਅਜੇ ਤੱਕ ਤੇ ਠੀਕ ਹੈ ਕਿੰਨੇ ਕੁ ਦਾ ਸਮਾਂ ਲੱਗੇ ਤੁਸਮ ਨੂੰ ਕਰੀਬ da poñer a quinta